ਆਵੇ ਕਿਸੇ ਤੇ ਕਰੋ ਦੁਆਵਾਂ ਸੱਚੀਆਂ, ਔਰ ਸਮਾਂ ਕਰੇ ਬਰਬਾਦ ਬੰਦੇ ਨੂੰ, ਔਰ ਸਮਾਂ ਦੇਵੇ ਤਰੱਕੀਆਂ।
ਆਓ ਸਮਾਂ ਕਰੇ ਬਰਬਾਦ ਬੰਦੇ ਨੂੰ, ਸਮਾਂ ਦੇਵੇ ਤਰੱਕੀਆਂ। ਉਧਰ ਚੱਲਦੀ ਹੋਈ ਕੁਸ਼ਤੀ ਹੈ, ਇੱਕ ਸਾਈਡ ਉਮੇਸ਼ ਮਥੁਰਾ ਤੇ ਨਾਲ ਪਹਿਲਵਾਨ JASSA PATTI ਹੈ। ਧਿਆਨ ਦਈਏ। ਸ਼ਾਬਾਸ਼ ਸ਼ਾਬਾਸ਼,
ਬਹੁਤ ਵਧੀਆ। ਕੁਝ ਸਲਾਹਾਂ ਨੇ, ਸਮਝਾਉਣਾ ਪੈਂਦਾ ਕਿ ਸ਼ੌਕ ਹੋਵੇ ਮਾੜਾ ਕਦੇ ਨਹੀਂ ਪੁਗਾਈਦਾ, ਔਰ ਵੈਰ ਕੱਢਣ ਲਈ ਪੁੱਤ ਕਿਸੇ ਦਾ ਕਦੇ ਨਸ਼ੇ ਤੇ ਨਹੀਂ ਲਾਈਦਾ। ਕਿ ਵੈਰ ਕੱਢਣ ਲਈ ਪੁੱਤ ਕਿਸੇ ਦਾ ਕਦੇ ਨਸ਼ੇ ਤੇ ਨਹੀਂ ਲਾਈਦਾ। ਹਾਂ ਵੀ ਬੱਲਿਆ।
ਵਾਹ ਵੀ ਵਾਹ, ਕਦੇ ਨਸ਼ੇ ਤੇ ਨਹੀਂ ਲਾਈਦਾ। ਕਹਿੰਦਾ ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ, ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ, ਉਹ ਮੂੰਹ ਮਸਲ ਬੋਲੀਆਂ ਪਾਉਂਦੇ, ਅੰਨਾ ਜ਼ੋਰ ਜਵਾਨਾਂ 'ਚ, ਕਿ ਚੋਬਰ ਫਿਰਦੇ ਤੱਕ ਹਿਲਾਉਂਦੇ। ਆ ਸ਼ੇਰੇ ਗਹਿਲ ਮਜਾਰੀ ਵੇ, ਆ ਜੁੱਸੇ ਬੰਗ ਪਹਾੜਾਂ ਖੁੱਲੇ, ਅੱਜ ਬੁੱਕ ਦੇ ਅਬਿਆਣੇ ਦੀ ਧਰਤੀ ਤੇ ਚੋਬਰ ਸ਼ੇਰ ਮਾਮਾਂ ਦੇ ਦੁੱਲੇ।
ਉਹ ਸ਼ੇਰ ਮਾਮਾ ਦੇ ਦੁੱਲੇ ਅੜੋ ਧੜੀ ਪੈਂਦੇ ਜਦੋਂ ਪੇਚੇ ਸੋਹਣਿਆ, ਉਹ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਕੀਆਂ ਦੇ ਕੱਤੀ ਮੋੜਦਾ, ਉਹ ਦਬਕਾ ਬਗਾਨੇ ਪੁੱਤ ਦਾ, ਉਹ ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ। 2027 ਦੇ ਵਿੱਚ ਫਿਰ ਕਹਿੰਦੇ ਫੋੜ ਦੇ ਫਰਾਟੇ ਵੱਜਣੇ ਆ। ਕੁਲਵੀਰ ਗਿੱਲ ਨਾਲ ਸਾਡਾ ਲੋਚਨ ਭਰਾ, ਨਾਲ ਹੀ ਲੱਖਾਂ ਦੁਬਈ, ਇਹਨਾਂ ਵੀਰਾਂ ਵੱਲੋਂ ਟਰੈਕਟਰ ਦਿੱਤਾ ਜਾਣਾ। ਪਰ ਅੱਜ ਗੱਲ ਕਹਿੰਦੇ ਬੁਲਟ ਮੋਟਰਸਾਈਕਲ ਦੀ, 2 ਲੱਖ ਰੁਪਏ ਦਾ ਬੁਲਟ। ਦੇਖਦੇ ਆ ਕਹਿੰਦੇ ਫਿਰ ਮਥੁਰਾ ਨੂੰ ਜਾਂਦਾ ਜਾਂ ਫਿਰ ਪੱਟੀ ਨੂੰ ਜਾਂਦਾ। ਦੋਨਾਂ ਭਲਵਾਨਾਂ ਦੇ ਵਿੱਚ ਇਸ ਵੇਲੇ ਸਿਰੇ ਦਾ ਮੁਕਾਬਲਾ ਚੱਲਦਾ ਹੋਇਆ।
ਆਓ ਸਿਰੇ ਦਾ ਮੁਕਾਬਲਾ ਚੱਲਿਆ ਹੋਇਆ, ਮੁਕਾਬਲੇ ਦਾ ਫੈਸਲਾ ਜ਼ਰੂਰ ਹੋ ਜਾਵੇ, ਜਿਵੇਂ ਪਹਿਲੀ ਕੁਸ਼ਤੀ ਆਰ ਪਾਰ ਹੋਈ ਹੈ ਨਾ, ਜ਼ਰੂਰ ਹੋਵੇਗੀ।
ਓਹ ਬੱਲੇ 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 ਬੱਲੇ, ਵੇ ਦਰਸ਼ਕੋ ਲਾਓ ਤਾੜੀ, ਬੱਲੇ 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 ਬੱਲੇ, ਆਏ ਹਾਏ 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 ਆਏ ਹਾਏ,
ਘੁੰਮ ਕੇ ਘੁੰਮ ਕੇ
ਵਾਹ ਬਈ ਵਾਹ,
ਵੇ ਦਰਸ਼ਕੋ ਲਾ ਦੋ ਤਾੜੀ, ਵਾਕਈ ਮਣਾ ਮੂੰਹੋਂ ਜ਼ੋਰ ਲੱਗ ਗਿਆ।
ਬੱਲਿਆ।
ਆਏ ਹਾਏ,
ਹਾਂ, ਘਰੇ ਤੇ ਹਰ ਕੋਈ ਦੇਖਦਾ, ਆਓ ਸ਼ੀਸ਼ੇ ਅੱਗੇ ਘਰੇ ਤੇ ਡੋਲੇ ਹਰ ਕੋਈ ਤੱਕਦਾ ਏ, ਨਾ ਮੈਥੋਂ ਕੋਈ ਤਕੜਾ, ਆਓ ਦਿਲ ਵਿੱਚ ਬੜੇ ਭੁਲੇਖੇ ਰੱਖਦਾ ਏ। ਕਿ ਨਾਲ ਬੇਗਾਨੇ ਮਿੱਤਰੋ ਜਦ ਪੇਚੇ ਪੈਂਦੇ ਨੇ, ਉਹ ਹੱਥ ਸ਼ੇਰਾਂ ਨਾਲ ਜੁੜਦੇ, ਪੱਟਾਂ ਨਾਲ ਪੱਟ ਵੀ ਖਹਿੰਦੇ ਨੇ। ਕਿ ਸ਼ੇਰੇ ਗਹਿਲ ਮਜਾਰੀ ਭੇੜ ਫਿਰ ਹੁੰਦੇ ਸਾਨਾਂ ਦੇ।
ਆ ਜ਼ੋਰ ਤਾਂ ਪਰਖੇ ਜਾਂਦੇ ਮਿੱਤਰੋ,
ਵਿੱਚ ਮੈਦਾਨਾਂ ਦੇ,
ਇਹ ਜ਼ੋਰ ਤਾਂ ਪਰਖੇ ਜਾਂਦੇ ਮਿੱਤਰੋ।
ਵਿੱਚ ਮੈਦਾਨਾਂ ਦੇ ਇਹ ਉਹ ਜ਼ੋਰ ਹੈ ਦਰਸ਼ਕੋ ਜਿਹੜਾ ਜ਼ੋਰ ਸਵੇਰ ਨੂੰ ਖਾੜੇ ਵਿੱਚ ਜਾ ਕੇ ਆਂਦਾ।
ਹਾਏ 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 ਹਾਏ,
ਅੱਧੇ ਕਹੀ ਜਾਂਦੇ ਆ ਕਿ ਫੀਮ ਡੋਡੇ ਭੰਗ ਚਾਹੇ ਹੋਵੇ ਜਰਦਾ, ਖਾਣ ਵਾਲਾ ਬੰਦਾ ਤਿਲ ਤਿਲ ਮਰਦਾ। ਤੁਸੀਂ ਨਸ਼ਿਆਂ ਨੂੰ ਹੱਥ ਨਾ ਲਾਇਓ ਸੋਹਣਿਓ, ਤੁਸੀਂ ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ। ਇੱਕ ਨਵਾਂ ਚੱਲਿਆ ਨਸ਼ਾ ਜਿਹਦਾ ਨਾਮ ਹੈ ਚਿੱਟਾ, ਖਾਣ ਵਾਲੇ ਦਾ ਖੂਨ ਸੁੱਕ ਜਾਂਦਾ, ਹੋ ਰੰਗ ਪੈ ਜਾਂਦਾ ਫਿੱਕਾ। ਤੁਸੀਂ ਨਸ਼ਿਆਂ ਨੂੰ ਹੱਥ ਨਾ ਲਾਇਓ ਸੋਹਣਿਓ, ਤੁਸੀਂ ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ।
ਵਾਹ ਵੀ ਵਾਹ, ਸ਼ਾਬਾਸ਼ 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 ਵੀ, ਸ਼ਾਬਾਸ਼ ਸ਼ਾਬਾਸ਼ ਪਹਿਲਵਾਨੋ, ਨਹੀਂ ਉਹ ਰੀਸਾਂ।
ਆਓ ਤੁਸੀਂ ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ। ਬੱਲਿਆ ਬਹੁਤ ਵਧੀਆ।
ਓ ਬੱਲੇ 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 ਬੱਲੇ, ਅੱਜ
ਕਹਿੰਦਾ ਮੁੜਕਾ ਮੁੜਕੀ ਹੋ ਗਿਆ ਦੇਖੋ ਜ਼ੋਰ ਚੋਬਰਾਂ ਦਾ, ਉਹ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਕਿ ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ, ਉਹ ਰਾਜੇ ਖੇਲੇ ਅਰਬ ਮੈਦਾਨੋਂ,
ਉਹ ਕਦੇ ਡਰ ਕੇ ਨਹੀਂ ਭੱਜਦੇ,
ਆ ਰਾਜੇ ਖੇਲੇ ਅਰਬ ਮੈਦਾਨੋਂ।
ਉਹ ਕਦੇ ਡਰ ਕੇ ਨਹੀਂ ਭੱਜਦੇ। ਆ ਹੈ ਬਿੱਲਿਆ, ਚਾਰ ਚੁਫੇਰੇ ਦੇਖ ਲੋ, ਦੁਨੀਆ ਟੁੱਕੋ ਟੁੱਕੀ ਖੜੀ ਹੈ, ਬਜ਼ੁਰਗ ਖੜੇ ਆ, ਮਾਤਾਵਾਂ ਬੈਠੀਆਂ।
ਸ਼ਾਬਾਸ਼ ਸ਼ਾਬਾਸ਼ ਵੀ।
ਅੱਜ ਕੱਲ ਸਤਕਾਰ ਬਜ਼ੁਰਗਾਂ ਦਾ ਘਟਦਾ ਜਾਂਦਾ ਹੈ। ਉਹ ਕੁੱਤਾ ਰੋਵੇ ਉਹਨੂੰ ਚੁੱਪ ਕਰਾਉਂਦੀ ਦੁਨੀਆ ਦੇਖੀ ਮੈਂ, ਬੰਦਾ ਰੋਵੇ ਉਹਨੂੰ ਹੋਰ ਰਵਾਉਂਦੀ ਦੁਨੀਆ ਦੇਖੀ ਮੈਂ। ਜਿਸ ਮਾਂ-ਬਾਪ ਨੂੰ ਜੀਂਦੋ ਜੀ ਪਾਣੀ ਨਹੀਂ ਨਾ ਪੁੱਛਦੇ, ਮਰਨੇ ਤੋਂ ਬਾਅਦ ਪਿੰਡ ਨੂੰ ਜਲੇਬੀਆਂ ਖਿਲਾਉਂਦੀ ਫਿਰ ਦੁਨੀਆ ਦੇਖੀ ਮੈਂ। ਕਰ ਲਿਆ ਕਰੋ ਸੇਵਾ ਆਪਣੇ ਮਾਂ-ਬਾਪ ਦੀ। ਭਲਵਾਨ ਬਣਨਾ, ਖਿਡਾਰੀ ਬਣਨਾ, ਜਾਂ ਕੋਈ ਲੀਡਰ ਬਣਨਾ ਤੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਿਆ ਕਰੋ। ਹਾਂ ਬਿੱਲੇ ਬਾਈ, ਬਹੁਤ ਵਧੀਆ ਕੁਸ਼ਤੀ।
ਆਦਰ ਬਹੁਤ ਬਹੁਤ ਧੰਨਵਾਦ ਕਰਦੇ ਦਵਿੰਦਰ, ਸਾਡਾ ਵੀਰ Davinder Bains, Shammi USA, Ravi USA, Ganju Italy, Ladi Italy, Goldy Dubai, Goga Dubai, Bhaga ਜਨਵਰੀ ਸਾਡਾ ਵੀਰ, ਇੰਮੀ ਅਵਿਆਣਾ, ਅਰਮਾਨ ਬਾਬਨ, ਬਿੰਦੀ ਤੇ ਨਾਲ ਪ੍ਰਿੰਸ ਪਿੰਦਾ ਬੈਣੀਵਾਲ, ਹਰਸ਼ ਸਿੰਮੀ ਬਾਬਾ, ਵਾਕੇ MKD ਅਵਿਆਣਾ, ਵਾਕੇ ਜਿਹੜਾ ਇਹਨਾਂ ਦੇ ਭਰਾਵਾਂ ਦੇ ਵੱਲੋਂ ਵਾਕੇ ਫੁੱਟਬਾਲ ਦਾ ਜਿਹੜਾ ਵੱਡਾ ਕੱਪ ਕਰਾਇਆ ਜਾਣਾ 1, 2, 3, 4 ਜਨਵਰੀ। ਆ ਵੀ ਤਰੀਕਾ ਨੋਟ ਕਰ ਲਿਆ ਜੋ, ਆ ਵੀ ਤਰੀਕਾ ਨੋਟ ਕਰਦੇ ਆਈਏ। ਹਾਂਜੀ,
ਵਾਕਈ ਵਾਕਈ ਕਹਿੰਦੇ ਇਸ ਵੇਲੇ ਮੈਦਾਨ ਦੇ ਵਿੱਚ ਮੱਥਾ ਟੇਕ ਦੋਵੇਂ ਹੱਥ ਜੋੜੇ, ਹੋ ਲੱਗਿਆ ਰੱਬ ਨੂੰ ਧਿਆਨ ਲੋਕੋ, ਦਿਓ ਜੱਸੇ ਨੂੰ ਅਸ਼ੀਰਵਾਦ, ਮੈਨੂੰ ਲੱਗਦਾ ਹੈ ਗੇਰ ਚੌਥਾ ਪਾਰ ਲੋਕੋ।
ਆਹ ਵੀ ਫੁੱਟਬਾਲ ਦਾ,
ਇਸ ਵੇਲੇ ਕੁਸ਼ਤੀ ਆਰ ਪਾਰ ਦੀ, ਹਾਰ ਜਿੱਤ ਦੀ ਚੱਲਦੀ ਹੋਈ। ਸ਼ਾਇਰ ਲਿਖਦਾ ਗਰੇਵਾਲ ਸਾਹਿਬ ਕਿ where there is a will there is a way, ਜਿੱਥੇ ਚਾਹ ਉੱਥੇ ਰਾਹ। ਹੌਸਲੇ ਦੀ ਗੱਲ ਕੀਤੀ ਹੈ, ਪਰ ਅੱਜ ਕੱਲ ਦੇ ਕੁਝ ਨੌਜਵਾਨ ਕਹੀ ਜਾਂਦੇ ਕਿ ਜਿੱਥੇ ਚਾਹ ਉੱਥੇ ਇੱਕ ਭੁੱਕੀ ਦਾ ਕਾਰਡ ਵੀ ਲਿਆ। ਉਹ ਭੁੱਕੀ ਨਹੀਂ ਖਾਣੀ, ਨਸ਼ੇ ਨਹੀਂ ਖਾਣੇ, ਖੁਰਾਕਾਂ ਖਾਣੀਆਂ ਖੁਰਾਕਾਂ। ਕਿ ਢੋਲ ਵੱਜਦਾ ਤੁੰਬੀ ਵੱਜਦੀ, ਨਾਲ ਲਗੋਜੇ ਵੱਜਦੇ ਨੇ। ਇਹ ਗੱਭਰੂ ਪੰਜਾਬੀ ਕੁਸ਼ਤੀ ਕਰਦੇ ਕਿੰਨਾ ਸੋਹਣਾ ਫੱਬਦੇ ਨੇ।
ਆਓ ਕਿੰਨਾ ਸੋਹਣਾ ਫੱਬ ਦੇ ਨਾਲ ਉੱਪਰ ਹੈ JASSA PATTI।
ਸਾਨੂੰ ਕਹਿੰਦੇ ਆ Punjabi ਸਾਡਾ ਖੁੱਲਾ ਡੁੱਲਾ ਸੁਭਾਅ, ਜਿਹੜਾ ਅੜੇ ਉਹਨੂੰ ਲੰਮਾ ਲਈਦਾ ਪਾ।
ਵਾਹ।
ਯਾਰ ਹਾਂ ਯਾਰਾਂ ਦੇ ਖੇਡਣ ਜੋਰਾਂ ਨਾਲ ਕੁਸ਼ਤੀ, ਅੱਜ ਪੁੱਤ ਸਰਦਾਰਾਂ ਦੇ, ਅੱਜ ਪੁੱਤ ਸਰਦਾਰਾਂ ਦੇ।
ਵਾਹ ਵੀ ਪੁੱਤ ਸਰਦਾਰਾਂ ਦੇ।
ਔਰ ਉਧਰ ਸਮਾਂ
5 ਮਿੰਟ ਬਚੇ ਜੀ।
5 ਮਿੰਟ ਦਾ ਸਮਾਂ ਜਿਹੜਾ ਲਗਭਗ ਬਾਕੀ ਹੈ, ਇਹ ਵੀ ਨੋਟ ਕਰਦੇ ਆਈਏ। ਸ਼ਾਬਾਸ਼ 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 ਵੀ।
ਬਿੱਲਿਆ, ਅਦਰਕ ਸ਼ਹਿਦ ਅਜਵਾਇਣ ਚੰਗੇ ਅਣਗਿਣਤ ਬਿਮਾਰੀਆਂ ਨੂੰ, ਆ ਨਸ਼ਾ ਆਸ਼ਕੀ ਆਲਸ ਦਿੰਦੇ ਮਾਰ ਖਿਡਾਰੀਆਂ ਨੂੰ। ਆ ਚੰਗੇ ਉਸਤਾਦ ਦੇ ਚੰਡੇ ਪੰਮਿਆ ਸੌਖੇ ਢਹਿੰਦੇ ਨਾ,
ਆਓ ਸਿੰਘ ਬੱਲੇ ਬੱਲੇ ਸਿੰਘ ਸ਼ੇਰ ਤੇ ਬਾਜ,
ਆਓ ਕਦੇ ਗੁਲਾਮੀ ਸਹਿੰਦੇ ਨਾ।
ਆਏ ਹਾਏ ਬੱਲੇ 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 ਬੱਲੇ, ਨਹੀਂ ਰੀਸਾ ਬੇ। ਦਰਸ਼ਕ ਵੀਰੋ, ਲਾ ਦਿਓ ਤਾੜੀਆਂ। ਆਏ ਹਾਏ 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 ਹਾਏ, ਓਹੇ ਓਹੇ, ਆਏ ਹਾਏ ਹਾਏ ਹਾਏ, ਬੇ ਲਾਓ ਤਾੜੀ।
ਵਾਹ, ਅੱਜ ਵੜਿਆ ਬਿੱਲਿਆ।
ਆਏ ਹਾਏ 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 ਆਏ ਹਾਏ, ਅੱਜ ਤਾਂ ਬੁੱਟ ਦੀ ਗੱਲ ਹੋ ਗਈ ਆ। ਆ ਦੁੱਗ ਦੁੱਗ ਦੇਣਾ ਪਹਿਲਾਂ ਸਾਡਾ ਵੀਰ ਯੂਐਸ ਦੇ ਵਿੱਚ ਬੈਠਾ।
ਟੋਲੀ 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 ਵੀਰ,
ਆਏ ਹਾਏ ਆਏ ਹਾਏ, ਹੁਣ ਤਾਂ ਕਿੱਥੇ ਰੁਕਦੇ ਢੋਲੀ? ਆਏ ਹਾਏ
ਉਹ ਟੋਲੀ ਮਾੜੀ ਜੀ ਬ੍ਰੇਕ ਲਾ ਦੇ ਵੀਰਾ। ਦਰਸ਼ਕੋ, ਇਹ ਜਿਹੜੇ ਦੋਨੋਂ ਮੱਲ ਹੈ ਨਾ, ਇਹਨਾਂ ਨੂੰ 6-6 ਮਹੀਨੇ ਪਹਿਲਾਂ ਬੁੱਕ ਕਰਨਾ ਪੈਂਦਾ। ਆਲ ਓਵਰ ਇੰਡੀਆ 'ਚ ਜਾਂਦੇ ਆ। ਇੱਕ ਵਾਰ ਖੁੱਲ ਕੇ ਤਾੜੀਆਂ ਲਾ ਦਿਓ ਪਲੀਜ਼ ਇਹਨਾਂ ਲਈ।
ਧੰਨਵਾਦ ਹੈ ਜੀ ਸਾਰੇ ਤਾੜੀਆਂ ਲਾਉਣ ਵਾਲੇ ਵੀਰ। ਤਾੜੀਆਂ ਜਦੋਂ ਵੱਜਦੀਆਂ ਨਾ, ਪਤਾ ਲੱਗਦਾ ਲੋਕਾਂ ਦੇ ਮਨ ਲੱਗਿਆਂ ਦਾ। ਆਹ ਦੁਨੀਆ ਪੂਜਦੀ ਸਦਾ ਯੋਧਿਆਂ ਨੂੰ ਤੇ ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ।
ਬਾਈ, ਕੋਈ ਨਾ ਨਹੀਂ
ਦੁਨੀਆ ਆ ਲੈਂਦਾ ਭੱਜਿਆਂ ਦਾ।
ਵਾਕਈ ਇੰਡੀਆ ਦੀ ਤਾਂ ਗੱਲ ਵੱਖਰੀ ਰਹਿ ਗਈ ਹੈ, ਤਾਂ ਹੁਣ ਅਮਰੀਕਾ ਵੀ ਜਾ ਕੇ ਆਉਨੇ ਆ। ਇੱਕ ਵਾਰ ਤਾੜੀ ਲਾ ਦਿਓ ਪਹਿਲਵਾਨਾਂ ਦੇ ਲਈ। ਆਏ ਹਾਏ ਹਾਏ ਹਾਏ
ਬਿੱਲਿਆ, ਆਇਆਂ ਦਾ ਮੁੱਲ ਮੁੜ ਗਿਆ। ਦਰਸ਼ਕ ਦੂਰੋਂ ਦੂਰੋਂ ਆਈ ਹੈ। ਸਾਡੇ ਲਾਗੇ ਬੈਠੇ ਆ ਹਿਮਾਚਲ ਪ੍ਰਦੇਸ਼ ਤੋਂ, ਜਗਤਪੁਰ ਜੋਗੋਂ ਤੋਂ ਬੈਠੇ ਆ ਮੇਰੇ ਭਰਾ ਬੈਠੇ ਆ। ਧੰਨਵਾਦ ਕਰਦੇ ਆ ਦਸ਼ਮੇਸ਼ ਢਾਬੇ ਵਾਲੇ।
ਬਾਈ, ਢੋਲੀ ਢੋਲੀ ਢੋਲੀ, ਇੱਕ ਮਿੰਟ ਦੇ ਦਿਓ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਦੀਪਾ ਜੀ ਸ਼ੇਰਗੜ੍ਹ ਫਲਾਹੀ ਗੱਦੀ ਨਸ਼ੀਦ ਪੰਜ ਪੀਰੀ ਦਰਬਾਰ। ਵਾਕਈ ਜਿਹੜੇ ਵੀ ਅੱਜ ਦੇ ਦੰਗਲ ਦੇ ਪਹਿਲਵਾਨ ਹੈ, ਸਾਰੇ ਬਾਬਾ ਜੀ ਨੇ ਜੋੜਾਂ ਨਿਭਾਈਆਂ। ਇੱਕ ਵਾਰੀ ਬਾਬਾ ਦੀਪਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਿਓ।
ਵਾਹ ਜੀ ਵਾਹ, ਸਿਰਾ ਕਰਵਾਤਾ।
ਇੱਕ ਵਾਰੀ ਦਰਸ਼ਕਾਂ ਨਾਲ ਫਤਿਹ ਸਾਂਝੀ ਕਰ ਦਿਓ। ਵਾਕਈ ਜੱਗਾ ਪਹਿਲਵਾਨ ਸਾਡਾ ਵੀਰ ਬਾਬਾ ਫਲਾਹੀ ਜੱਗਾ ਬਾਈ, ਇੱਕ ਵਾਰੀ ਕਰੇ ਇੱਕ ਵਾਰ ਹੱਥ ਉੱਪਰ ਉਹਦਾ ਬਾਈ, ਤਾੜੀਆਂ ਲਾ ਦਿਓ ਇੱਕ ਵਾਰ ਨੌਜਵਾਨ ਦੇ ਨਾਂ ਤੇ ਜ਼ੋਰਦਾਰ। ਬਹੁਤ ਬਹੁਤ ਧੰਨਵਾਦ ਜਿਹੜੇ ਆਦੇ ਦੰਗਲ ਦੀਆਂ ਜੋੜ ਨਿਭਾਉਣ ਦੀਆਂ ਸਮਾਂ ਜੱਗਾ ਪਹਿਲਵਾਨ ਜੀ, ਬਹੁਤ ਬਹੁਤ ਧੰਨਵਾਦ ਬਾਬਾ ਫਲਾਹੀ। ਉਧਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਹੈ। ਕਹਿੰਦਾ ਕਿ ਜੇ ਨਿਭਾਉਣੀ ਨਹੀਂ ਆਉਂਦੀ ਨਾ ਲਾਇਓ ਕਿਸੇ ਨਾਲ ਯਾਰੀ, ਉਹ ਤਿੰਨੋਂ ਝੰਡੇ ਹੀ ਕੰਮ ਆਉਂਦੇ ਨੇ। ਆਓ ਚੇਲਾ ਖੁਰਪਾ ਤੇ ਖਿਡਾਰੀ, ਬੱਲੇ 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 ਬੱਲੇ, ਓਹੇ ਆਏ ਹਾਏ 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 ਹਾਏ।
ਓ ਵਾਹ ਤੇਰੇ ਨਹੀਂ ਰੀਸਾਂ, ਬਹੁਤ ਵਧੀਆ ਕੁਸ਼ਤੀ। ਅਜੇ ਤੇ ਬਰਾਬਰ ਦੀ ਜੋੜ ਚੱਲੀ ਹੋਈ ਹੈ, ਕਹਿ ਨਹੀਂ ਸਕਦੇ ਕਿਹਨੇ ਜਿੱਤਣਾ ਕਿਹਨੇ ਹਰਨਾ, ਇਹ ਤੇ ਸਮਾਂ ਦੱਸੇਗਾ। ਆ ਪਿਆਰ ਮਿਲ ਜੇ ਵੱਡੇ ਭਾਈਆਂ ਦਾ, ਮੁੱਲ ਪੈ ਜੇ ਮਿਹਨਤਾਂ ਲਾਈਆਂ ਦਾ, ਕਦੇ ਬੱਲੇ ਬੱਲੇ ਹੋ ਜਾਵੇ, ਸਮਾਂ ਸਾਡੇ ਲਈ ਖਲੋ ਜਾਵੇ।
ਝੋਲੀ ਰੱਬ ਦੇ ਅੱਗੇ ਅੱਡਾਂਗੇ। ਆ 2000 ਚ 27 ਚ ਬਬਿਆਣੇ ਵਾਲੇ ਕਹਿੰਦੇ
ਆ ਗਏ ਫੋਰ ਟਰੈਕਟਰ ਦੇ ਨਾਲ ਸਿਰਾ ਕਰਾ ਕੇ ਛੱਡਾਂਗੇ।
ਸਿਰਾ ਕਰਾ ਕੇ ਛੱਡਾਂਗੇ।
ਆਏ ਹਾਏ ਬੱਲੇ ਬੱਲੇ ਬੱਲੇ, ਕਹਿੰਦਾ ਡਿੱਗ ਡਿੱਗ ਉੜਦੇ ਦਲੇਰ ਸੋਹਣਿਆ, ਇਹ ਰਾਧਾ ਦੇ ਪੱਕੇ ਹੌਸਲੇ ਨਹੀਂ ਛੱਡਦੇ। ਆਓ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਦੇਖੀਆਂ ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ, ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ, ਉਹ ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ। ਕਹਿੰਦਾ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੋਂ,
ਉਹ ਨੀਲੀ ਛੱਤ ਵਾਲਾ ਬੈਠਾ ਗੱਲ,
ਆਓ ਸਿਰੇ ਲਾਉਣ ਨੂੰ।
ਹਾਂ ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ ਸਿਰੇ ਲੱਗੂ।
ਇੱਕ ਵਾਰ ਫੇਰ ਬੜਾ ਧੰਨਵਾਦ ਕਰਦੇ ਆ, ਸਤਿਕਾਰਯੋਗ
ਸ਼ਾਬਾਸ਼ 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 ਸ਼ਾਬਾਸ਼। ਕਹਿੰਦਾ ਸੋਹਣੀ ਖੇਡ ਦੇ ਮਾਲਕ ਖੇਡ ਤਾਂ ਚੰਗੀ ਦਿਖਾਉਂਦੇ ਨੇ, ਆਓ ਸੈਂਕੜੇ ਦੇ ਹਜ਼ਾਰਾਂ ਦੇ ਰੱਬ ਦਿਲੋਂ ਲਾਉਂਦੇ ਨੇ।
ਧੰਨਵਾਦ ਕਰਦੇ ਆ ਬਿੱਲਾ ਉੱਪਲ ਨਿੰਮਾ ਉੱਪਲ ਦਾ NRI ਵੀਰ ਬੁਲਟ ਮੋਟਰਸਾਈਕਲ ਜਿਹਨਾਂ ਵੱਲੋਂ ਦਿੱਤਾ ਜਾਣਾ।
ਆਏ ਹਾਏ ਹਾਏ ਹਾਏ
ਬੜਾ ਧੰਨਵਾਦ ਕਰਦੇ ਆ ਬਿੱਲਾ ਉੱਪਲ, ਨਿੰਮਾ ਉੱਪਲ NRI ਵੀਰ ਜਿਨ੍ਹਾਂ ਵੱਲੋਂ ਬੁਲਟ ਮੋਟਰਸਾਈਕਲ ਦਿੱਤਾ ਜਾਣਾ। ਗੁਰਭਾਗ ਚਾਹਲ ਜੀ NRI ਵੀਰ ਇਸ ਪਿੰਡ ਦੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਇਸ ਵੇਲੇ ਕਹਿੰਦੇ ਗੱਲ ਉਹ ਹੋਈ ਪਈ ਹੈ ਕਿ ਤੇਰੇ ਤੇ ਮੇਰੇ ਹੱਥਾਂ ਦੀਆਂ ਲਕੀਰਾਂ ਨੂੰ ਬਹਿ ਕੇ ਜੋੜਾਂਗੇ, ਤੂੰ ਆਪਣਾ ਸਿਰ ਲਿਆ ਬੱਲਿਆ, ਅਸੀਂ ਬੱਕਰੀ ਬਣਾ ਕੇ ਮੋੜਾਂਗੇ, ਅਸੀਂ ਬੱਕਰੀ ਬਣਾ ਕੇ ਮੋੜਾਂਗੇ। ਸੋ ਇਸ ਵੇਲੇ ਕਹਿੰਦੇ ਕੁਸ਼ਤੀ ਦੇ ਵਿੱਚ ਹੋ ਟੱਕਰ, ਹੋ ਟੱਕਰ, ਹੋ ਟੱਕਰ ਪੈ ਗਈ ਸ਼ੇਰਾਂ ਦੀ। ਲੋਕੀ ਤੱਕਦੇ ਖੜ ਖੜ ਕੇ, ਭਲਵਾਨ ਜ਼ੋਰ ਲਾਉਂਦੇ ਮੈਦਾਨ ਦੇ ਵਿੱਚ ਅੜ ਅੜ ਕੇ, ਨਹੀਂ ਪਤਾ ਲੱਗਦਾ ਘਾਟੇ ਵਾਧੇ ਦਾ, ਹੋ ਜਿੱਤ ਦੂਰ ਲੱਗੇ ਜਿਵੇਂ ਬਾਰਡਰ ਬਾਗੇ ਦਾ।
ਆ ਜਿਵੇਂ ਬਾਰਡਰ ਬਾਗੇ ਦਾ ਕੁਸ਼ਤੀ ਦੇ ਦੂਰ ਹੋ ਗਈ, ਜਿਵੇਂ ਬਾਰਡਰ ਬਾਗੇ ਦਾ। ਆ ਕੁਸ਼ਤੀ ਸਮਾਪਤੀ ਵੱਲ ਜਾ ਰਹੀ ਹੈ, ਫੈਸਲਾ ਹੋ ਜੇ ਚੰਗਾ ਹੈ। ਕੌਣ ਜਿੱਤਦਾ ਕੌਣ ਹਾਰਦਾ ਇੱਥੇ ਸਮਾਂ ਦੱਸੋ, ਪਰ ਸਰੀਰ ਬਰਾਬਰ ਦੇ ਹੈ, ਟੱਕਰ ਬਰਾਬਰ ਦੀ ਹੈ ਕਿ ਮਿਹਨਤ ਕਰਕੇ ਮਸਲ ਬਣਾਏ।
ਆਏ ਹਾਏ,
ਅੱਜ ਉਹ ਪੱਥਰ ਤੇ ਲੀਕਾਂ ਔਰ ਰੰਗ ਰੂਪ ਤੇ ਜ਼ੋਰ ਜਵਾਨੀ ਦੀਆਂ, ਆ ਲੋਕੀ ਕਰਨ ਤਾਰੀਫਾਂ, ਹੁੰਦੀ ਖੇਡ ਕੁਸ਼ਤੀ ਦੀ ਗੱਲ, ਉੜਦੀ ਧੂੜ ਸਮਾਨੀ। ਉਹ ਭੁੱਟੇ ਵਾਲਿਆ ਜ਼ੋਰ ਲੱਗਦਾ ਆ, ਲੱਗਦਾ ਚੜੀ ਜਵਾਨੀ।
ਹੋ ਲੱਗਦਾ ਚੜੀ ਜਵਾਨੀ ਵਾਕਈ।
ਵਾਹ ਵੀ ਵਾਹ। ਲਓ ਲਓ, ਇੱਕ ਮਿੰਟ ਦੇ ਦਿਓ ਜੀ ਪਲੀਜ਼, ਉਧਰ ਵੀ ਜਿਹੜਾ ਸਮਾਂ ਸਮਾਪਤ ਹੈ ਜੀ, 20 ਮਿੰਟ ਦਾ ਸਮਾਂ ਜਿਹੜਾ ਸਮਾਪਤ ਹੈ, ਧਿਆਨ ਦਈਏ। ਵਾਕਈ ਆ 20 ਮਿੰਟ ਨਾ ਸਮਝੋ, 20 ਮਿੰਟ ਕਹਿ ਲਓ 2 ਘੰਟੇ ਦੇ ਬਰਾਬਰ ਹੈ।
ਥੋੜਾ ਬਾਹਰਲੇ ਪਾਸੇ ਆ ਜਾਓ ਜੀ, ਪੈਰੀ ਜੁੱਤੀ ਪਾਈ ਹੈ
ਵਾਕਈ ਬੜੀ ਸ਼ਾਨਦਾਰ ਕੁਸ਼ਤੀ ਜਿਹੜੀ ਚੱਲਦੀ ਹੈ ਨਾ ਦੋਨੇ ਪਹਿਲਵਾਨਾਂ ਦੇ ਦਰਮਿਆਨ, 20 ਮਿੰਟ ਨਹੀਂ 20 ਮਿੰਟ ਕਹਿ ਲਓ 2 ਘੰਟੇ ਦੇ ਬਰਾਬਰ ਹੋ ਜਾਂਦੇ ਆ। ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ ਯਾਰ ਦੋਨੇ ਪਹਿਲਵਾਨਾਂ ਦੇ ਨਾਂ ਤੇ, ਇੱਕ ਵਾਰ ਜ਼ੋਰਦਾਰ ਤਾੜੀ ਲਾ ਦਿਓ।
ਪੁਲਿਸ।
ਪਹਿਲਵਾਨ ਜੱਸਾ ਪੱਟੀ ਦੇ ਨਾਲ ਉਮੇਸ਼ ਮਥੁਰਾ, 5 ਮਿੰਟ ਦਾ ਸਮਾਂ। ਜੱਗੇ ਬਾਈ ਪੁਆਇੰਟ ਤੇ ਆ ਕਾਹਦੇ ਆ?
ਹਾਂਜੀ, ਸਟੇਜ ਸੈਕਟਰੀ ਸਾਹਿਬ ਕੁਝ ਕਹਿਣਾ ਚਾਹੁੰਦੇ ਆ। ਹਾਂਜੀ ਸਟੇਜ ਸੈਕਟਰੀ ਸਾਹਿਬ,
ਉਹ ਵੀ ਸਟੇਜ ਛੱਡ ਕੇ ਦਿਆਲ ਜੀ ਥੱਲੇ ਆ ਗਿਆ, ਕਹਿੰਦੇ ਕੁਸ਼ਤੀ ਬਹੁਤ ਵਧੀਆ ਚੱਲਦੀ ਹੈ, ਉਹਨਾਂ ਨੇ ਵੀ ਮੋਰਚਾ ਛੱਡਤਾ।
ਧੰਨਵਾਦ ਹੈ ਜੀ, ਧੰਨਵਾਦ ਹੈ ਜੀ। ਹਾਂਜੀ,
ਸੋ ਧੰਨਵਾਦ ਕਰਦਾ।
ਖੁੱਲੇ ਆ ਲਾਭ ਜਿਹੜਾ ਖੁੱਲੇ 5 ਮਿੰਟ ਦਾ ਸਮਾਂ ਹੋਰ ਹੈ, ਇਹ ਵੀ ਨੋਟ ਕਰਦੇ ਆਈਏ।
Remaining 5 minutes of this final bout, 5 minute ਦਾ ਸਮਾਂ ਬਾਕੀ ਇਸ ਕੁਸ਼ਤੀ ਦਾ ਬਾਕੀ ਰਹਿ ਗਿਆ। ਦਰਸ਼ਕੋ, ਇਸ ਵੇਲੇ ਕਹਿੰਦੇ ਕੁਸ਼ਤੀ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਕਿ ਪੀਰ ਬਾਬਾ ਜਿੰਦਾ ਸ਼ਹੀਦ ਤੇਰਾ ਉੱਚਾ ਸਥਾਨ, ਤੈਨੂੰ ਸਾਰੀ ਦੁਨੀਆ ਪੂਜਦੀ ਤੇ ਕੁੱਲ ਜਹਾਨ, ਤੇ ਕੁੱਲ ਜਹਾਨ। ਸੋ ਇਸ ਵੇਲੇ ਕਹਿੰਦੇ ਮੁਕਾਬਲਾ ਫੇਰ ਸ਼ੁਰੂ ਹੋਣ ਜਾ ਰਿਹਾ। ਇੱਕ ਪਾਸੇ ਉਹ ਕਹਿੰਦੇ JASSA PATTI, ਉਹ ਦੂਜੇ ਪਾਸੇ ਉਮੇਸ਼ ਮਥੁਰਾ ਵਾਲਾ। ਭਲਵਾਨੀ ਲਈ ਭਗਤੀ ਨੂੰ ਪੈਂਦਾ ਹੈ ਪੂਰਾ ਰੱਖਣਾ, ਡੋਰ ਲੰਗੋਟੇ ਵਾਲੀ ਨੂੰ ਪੈਂਦਾ ਹੈ ਪੂਰਾ ਕੱਸਣਾ। ਜਿਵੇਂ ਰਹਿੰਦੇ ਸੰਨਿਆਸੀ ਹੋ ਰਹਿਣਾ ਪੈਂਦਾ ਇੰਜ, ਹੋ ਜਿਹਦੇ ਵਿੱਚ ਮੱਲ ਘੁਲਦੇ ਉਹਨੂੰ ਕਹਿੰਦੇ ਛਿੰਝ, ਉਹਨੂੰ ਕਹਿੰਦੇ ਛਿੰਝ।
ਉਹਨੂੰ ਕਹਿੰਦੇ ਛਿੰਝ। ਇੱਥੇ ਬਰਾਬਰ ਦੀ ਕੁਸ਼ਤੀ ਅਜੇ ਤੱਕ ਚੱਲੀ ਹੋਈ ਹੈ। ਕੌਣ ਜਿੱਤੂ ਕੌਣ ਹਾਰੂ ਸਮਾਂ ਦੱਸੂ ਕਿ ਸੋਹਣੀ ਖੇਡ ਦੇ ਮਾਲਕ
ਆ ਖੇਡ ਜਦ ਚੰਗੀ ਦਿਖਾਉਂਦੇ ਨੇ,
ਉਹ ਸੈਂਕੜੇ ਨਹੀਂ ਹਜ਼ਾਰਾਂ ਦਿਲਾਂ ਵਿੱਚ ਉਹ ਜਿਸ ਮੈਦਾਨ ਵਿੱਚ ਖੇਡਣ
ਡੇਰੇ ਲਾਉਂਦੇ ਨੇ, ਆ ਸੰਦਲੀ ਪੈੜਾ ਪਾ ਜਾਂਦੇ,
ਉਹ ਜਿੰਦ ਸਵਾਰਿਆ ਮਾਪੇ ਪਿੰਡ ਦਾ ਉਹ ਜਿੰਦ ਸਵਾਰਿਆ ਮਾਪੇ ਪਿੰਡ ਦਾ
ਨਾ ਚਮਕਾ ਜਾਂਦੇ, ਕਿ ਨਾ ਚਮਕਾ ਜਾਂਦੇ। ਉਧਰ ਬੜੀ ਪਿਆਰੀ ਜਿਹੜੀ ਕੁਸ਼ਤੀ ਮੈਦਾਨ ਦੇ ਵਿੱਚ ਹੈ। ਕਹਿੰਦਾ ਉੜਦਾ ਜੋ ਬੈਲੀ ਰਗ ਰਗ ਦਾ ਪਤਾ ਹੈ ਕਿ ਕਿਹੜਾ ਕਿੰਨੇ ਜੋਗਾ, ਉਹ ਸਾਨੂੰ ਸਭ ਦਾ ਪਤਾ ਹੈ ਕਿ ਅੱਤ ਦੇ ਸ਼ਿਕਾਰੀ ਉਹ ਮਾਰਾਂ ਸਹਿ ਕੇ ਉੱਠੇ ਆ, ਉਹ ਜਿੰਨੇ ਉੱਠੇ ਸਾਡੇ ਨਾਲ ਰਹਿ ਕੇ ਉੱਠੇ ਆ, ਉਹ ਜਿਨ੍ਹਾਂ ਨਾਲ ਰੱਖੀ ਉਹ ਪੂਰੀ ਦਿਲੋਂ ਰੱਖੀ ਆ। ਕਹਿੰਦਾ ਮਾਰ ਮਾਰ ਪਾਲਸਾ ਸਹਾਰੇ ਨਹੀਂ ਲਏ, ਅਸੀਂ ਘਾਟੇ ਇੰਨੇ ਖਾਧੇ ਉਹ ਤਾਂ ਵੀ ਘਾਟ ਕੋਈ ਨਾ, ਜੋ ਠੱਗੀ ਸਾਡੇ ਨਾਲ ਲਾ ਗਿਆ ਆਉਂਦੇ ਚਵਾਰੇ ਨਹੀਂ ਪਏ,
ਉਹ ਚਵਾਰੇ ਨਹੀਂ ਪਏ।
ਉਹਨਾਂ ਦੇ ਚਵਾਰੇ ਨਹੀਂ ਪਏ ਠੱਗੀ।
ਅਸੀਂ ਧੰਨਵਾਦ ਕਰਦੇ ਆ ਸਾਡੇ ਵੀਰ ਕੁਲਬੀਰ ਗਿੱਲ ਦੁਬਈ, ਲੱਖਾ ਦਿਓਲ ਦੁਬਈ, ਜੋਤੂ ਦਿਓਲ ਦੁਬਈ, ਹਰਮਿੰਦਰ ਲੋਚਮ, ਗਿੰਦੀ ਗਿੱਲ, ਰਾਜਵੀਰ ਕੈਨੇਡਾ, ਜਸ਼ਨ ਜੀ, ਇਹ ਸਾਰੇ ਵੀਰ ਲਾਈਵ ਜੁੜੇ ਹੋਏ ਆ, ਜਿਨ੍ਹਾਂ ਵੱਲੋਂ ਫੋਰ ਟਰੈਕਟਰ 2027 ਵਿੱਚ ਦਿੱਤਾ ਜਾਣਾ। ਤੇ ਉਧਰ ਨਿੰਮਾ ਉੱਪਲ, ਬਿੱਲਾ ਉੱਪਲ, ਉਹ ਵੀ ਦੋਨੋਂ ਵੀਰ ਲਾਈਵ ਜੁੜੇ ਹੋਏ ਆ। ਇਸ ਵੇਲੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਹੁਤ ਵੱਡੀ ਮਾਇਆ ਦੇ ਗੱਫੇ ਭਲਵਾਨਾਂ ਲਈ ਤੇ ਸਾਡੇ ਲਈ NRI ਵੀਰਾਂ ਵੱਲੋਂ। ਉਹ ਸਾਹਮਣੇ ਚੱਲਦਾ ਹੋਇਆ ਮੁਕਾਬਲਾ ਕਿ ਸਾਨਾ ਵਰਗੇ ਭਲਵਾਨ ਦੇਖੋ ਕਿਹੜਾ ਡੱਕੂਗਾ, ਜੇ ਲੱਗ ਗਿਆ ਰੋਪੜੀਆ ਜੰਦਾ ਤਾਂ ਦੇਖੋ ਕਿਹੜਾ ਪੱਟੂਗਾ। ਫੜ ਕੇ ਬਹਿ ਜੀ ਨਬਜਾਂ, ਦਿਲ 150 ਦੀ ਸਪੀਡ ਤੇ ਧੜਕੂਗਾ। ਪੰਮਾ ਜੀ ਅੱਜ ਮੈਦਾਨ ਦੇ ਵਿੱਚ ਖੰਡਾ ਪੂਰਾ ਖੜਕੂਗਾ, ਅੱਜ ਮੈਦਾਨ ਦੇ ਵਿੱਚ ਖੰਡਾ ਪੂਰਾ ਖੜਕੂਗਾ।
ਆਏ ਹਾਏ ਖੜਕੂਗਾ। ਕਹਿੰਦਾ ਖੱਚਰਾਂ ਤੇ ਲੱਗਦੇ ਨੇ ਸੱਟੇ ਮਿੱਤਰਾ, ਕਿ ਘੋੜਿਆਂ ਤੋਂ ਦੌਲਤਾਂ ਲਟਾਈਆਂ ਜਾਂਦੀਆਂ, ਕਿ ਮਾਣ ਨਹੀਂ ਕਰੀਦਾ ਵੱਡੇ ਵੱਡੇ ਹੋਣ ਦਾ।
ਉਹ ਪੀਂਘਾਂ ਨਹੀਂ ਖਜੂਰਾਂ ਉੱਤੇ ਪਾਈਆਂ ਜਾਂਦੀਆਂ।
ਆਓ ਜ਼ਿੰਦਗੀ 'ਚ ਖਾਧੇ ਬੜੇ ਧੋਖੇ ਮਿੱਤਰਾ, ਆਓ ਸਕਿਆ ਭਰਾਵਾਂ ਵਾਂਗੂ ਇਤਵਾਰ ਕਰਕੇ ਔਰ ਜਿੰਨੇ ਰੱਖੇ ਸਾਰੇ ਟੋਪੀ ਵਾਲੇ ਕਿੱਲ ਨੇ, ਹੁਣ ਮਾੜੇ ਬੰਦੇ ਜ਼ਿੰਦਗੀ ਚੋਂ ਬਾਹਰ ਕਰਤੇ। ਉਧਰ ਚੱਲਦੀ ਹੋਈ ਕੁਸ਼ਤੀ ਹੈ ਮੈਦਾਨ ਦੇ ਵਿੱਚ, ਦੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ।
ਬੱਲੇ
ਵਾਹ ਵੀ ਵਾਹ, ਸ਼ਾਬਾਸ਼ ਸ਼ਾਬਾਸ਼ ਪਹਿਲਵਾਨੋ, ਨਯੂਰ ਰੀਸਾਂ। ਵਾਕਈ ਬੜੀ ਪਿਆਰੀ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਚੱਲਦੀ ਹੈ।
ਬਹੁਤ ਵਧੀਆ ਕੁਸ਼ਤੀ ਚੱਲੀ ਹੈ ਕਿ ਜਿਹੜਾ ਤੀਰ ਨਿਸ਼ਾਨਿਓਂ ਖੁੰਝ ਜੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਜੇ ਵਾਰ।
ਉਹ ਜਿਹੜਾ ਪਹਿਲਾਂ ਕਰਦੇ ਬਾਹਰ। ਢੋਲੀ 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 ਢੋਲੀ। ਦਰਸ਼ਕੋ, ਆ ਸਰੀਰ ਵੇਖ ਲਓ ਭਲਵਾਨਾਂ ਦਾ, ਪੱਟਾਂ ਵਿੱਚ ਲੰਗੋਟਾ ਫਸਿਆ ਪਿਆ, ਲੰਗੋਟੇ ਵਿੱਚ ਪੱਟ ਫਸੇ ਪਿਆ। ਰੱਜਿਆਂ ਨੂੰ ਭੁੱਖ ਲਵਾਉਣ ਵਾਲੀ ਗੱਲ ਤੇ ਭੁੱਖਿਆਂ ਨੂੰ ਰਜਾਣ ਵਾਲੀ ਗੱਲ ਹੈ। ਸਰੀਰ ਵੇਖ ਲਓ ਕਿੰਨਾ ਸੋਹਣਾ, ਲਗਭਗ 20-20 ਸਾਲ ਹੋ ਗਏ ਇਹਨਾਂ ਨੂੰ ਘੁਲਦਿਆਂ ਨੂੰ ਤੇ ਲਗਾਤਾਰ ਪਿਛਲੇ 10-15 ਸਾਲ ਤੋਂ ਜੱਸਾ ਪੱਟੀ ਸਾਰੇ ਵਰਲਡ ਦੀ ਪਛਾਣ ਬਣਿਆ ਪਿਆ, ਪੰਜਾਬ ਦੀ ਪਛਾਣ। ਇੱਕ ਵਾਰ ਫੇਰ ਖੁੱਲ ਕੇ ਤਾੜੀਆਂ ਲਾ ਦਿਓ ਪਹਿਲਵਾਨਾਂ ਦੇ ਲਈ। ਜੋ ਬੋਲੇ ਸੋ ਨਿਹਾਲ।
ਹਾਏ
ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਦਾ ਧੰਨਵਾਦ ਹੈ।
ਸ਼ਾਬਾਸ਼ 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 ਵੀ, ਵਾਕਈ ਬੜੀ ਪਿਆਰੀ ਕੁਸ਼ਤੀ ਮੈਦਾਨ ਦੇ ਵਿੱਚ।
ਬਿੱਲਿਆ
ਸ਼ਾਬਾਸ਼ ਸ਼ਾਬਾਸ਼ ਪਹਿਲਵਾਨੋ, ਵਾਕਈ ਬੜੀ ਪਿਆਰੀ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਚੱਲਦੀ ਹੈ। ਦੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਕੁਸ਼ਤੀ ਨਾਲ ਪੰਜਾਬੀਆਂ ਇਸ਼ਕ ਡਾਢਾ, ਉਹ ਜਿਵੇਂ ਮੱਖਣ ਮੱਕੀ ਦੀ ਰੋਟੀ ਨਾਲ ਸਾਗਦਾ ਏ। ਉਹ ਪੰਜਾਂ ਦਰਿਆਵਾਂ ਚ ਉੱਠ ਕੇ ਖੇਡ ਜਨਮੀ, ਉਹ ਪੁੱਤਾਂ ਵਾਂਗ ਪੰਜਾਬੀ ਇਹਨੂੰ ਪਾਲਦਾ ਏ। ਉਹ ਜਿੱਥੇ ਜਾ ਬਹਿ ਗਏ ਉੱਥੇ ਨਾਲ ਲੈ ਗਏ, ਉਹ ਗਿੱਧਾ ਭੰਗੜਾ ਸ਼ੌਕ ਕਮਾਲ ਦਾ ਏ। ਆਹ ਸੁੱਖੀ ਬੈਠਾ ਵਿੱਚ ਪ੍ਰਦੇਸਾਂ ਦੇ ਬੜਕ ਤੱਕ ਲੈ, ਅੱਜ ਟੌਰ ਅਬਿਆਣੇ ਦੀ ਧਰਤੀ ਦਾ ਠਾਠਾ ਪਿਆ ਮਾਰਦਾ।
ਵਾਹ ਬਾਈ ਵਾਹ, ਬੱਲੇ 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 ਬੱਲੇ।
ਆਹ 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 ਬੱਲੇ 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 ਬੱਲੇ, ਭਾਈ ਲਾ ਦਿਓ ਤਾੜੀਆਂ। ਆਏ ਹਾਏ ਹਾਏ ਹਾਏ, ਜ਼ੋਰ ਪੂਰਾ ਲੱਗਿਆ ਹੋਇਆ, ਜਾਨ ਪੂਰੀ ਲੱਗੀ ਹੋਈ ਆ।
ਆਹ ਤਾੜੀਆਂ ਵੱਜੀਆਂ, ਲੋਕਾਂ ਨੇ ਤਾੜੀਆਂ ਮਾਰੀਆਂ। ਧੰਨਵਾਦ।
1 ਮਿੰਟ ਦਾ ਸਮਾਂ ਬਾਕੀ ਆ, ਧਿਆਨ ਦੇਈਏ।
ਇਹਨੂੰ ਕਹਿੰਦੇ ਆ ਕਿੱਕ ਲਿਕ ਲੀਰ ਦੀ, ਹੋ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ। ਹੱਟ ਪਿੱਛੇ ਫਾਈਨਲ ਝੰਡੀ ਦੀ ਕੁਸ਼ਤੀ ਵਿੱਚ ਭਲਵਾਨ ਕਹਿੰਦੇ ਆ ਪੂਰਾ ਜ਼ੋਰ ਲਾ ਕੇ ਦਿਖਾਈਦਾ।
ਆਓ ਪੂਰਾ ਜ਼ੋਰ ਲਾ ਕੇ ਦਿਖਾਈਦਾ ਕਿ ਮਿਲ ਜੇ ਤਰੱਕੀ ਫਿਰ ਧੱਕਾ ਮਾਰ ਕੇ ਨਹੀਂ ਲੰਘੀਦਾ। ਆਓ ਜੇ ਕੋਈ ਕਰੇ ਨਾ ਸਤਕਾਰ ਤੇ ਫਿਰ ਬਿਨਾਂ ਗੱਲ ਤੋਂ ਨਹੀਂ ਖੰਘੀਦਾ। ਕਿਹਦਾ ਇੱਥੇ ਕੌਣ ਕੁਝ ਲੱਗਦਾ ਨਹੀਂ ਪਤਾ, ਆਪਣਾ ਬਣਾ ਕੇ ਲੋਕੀ ਕੱਢ ਜਾਂਦੇ ਵੈਰ।
ਸ਼ਾਬਾਸ਼। ਆਦਰ ਗੁਰਭਾਗ ਸਿੰਘ ਜੀ ਚਹਿਲ ਸਾਹਿਬ ਦੁਬਈ ਵਾਲੇ, ਬਹੁਤ ਬਹੁਤ ਧੰਨਵਾਦ।
ਜੇ ਮਿਲ ਜੇ ਤਰੱਕੀ ਫਿਰ ਛੱਡੀ ਦੇ ਨਹੀਂ ਪੈਰ।
ਗੁਰਭਾਗ ਸਿੰਘ ਜੀ ਚਹਿਰ ਜਿਹੜੇ ਵੀ ਲਾਈਵ ਆਨੰਦ ਤੱਕਦੇ ਆ, NRI ਵੀਰ, ਬਹੁਤ ਬਹੁਤ ਧੰਨਵਾਦ। ਆਦਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ, ਦੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ। ਬਾਤ ਸਮੇਂ ਦੀ, ਕਹਿੰਦਾ ਕਲਯੁਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਉਹ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ। ਕਿ ਘਰ ਦੀ ਲੜਾਈ ਉਹ ਗੱਲ ਆਮ ਮੈਣੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ, ਉਂਝ ਮਿਹਣੀਆਂ ਦੇ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ, ਆਓ ਸਿੰਘ ਬੱਲੇ ਬੱਲੇ ਕੁੰਡੀਆਂ ਦੇ ਮੱਲੋ ਮੱਲੀ ਆੜੇ ਜਾਂਦੇ ਨੇ।
ਆ ਆੜ ਜਾਂਦੇ ਨੇ, ਆ ਕੁੰਡ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਆੜ ਜਾਂਦੇ ਨੇ।
ਲਓ ਵੀ ਲੱਗਦਾ ਜਿਹੜਾ ਢੋਲੀ ਵੀਰੇ, ਢੋਲੀ ਢੋਲੀ ਢੋਲੀ, ਲੱਗਦਾ ਸਮਾਂ ਫਿਰ ਸਮਾਪਤ ਹੈ।
ਵਾਹ।
ਕਹਿ ਲਓ ਬਈ ਜਿਹੜੀ 25 ਮਿੰਟ ਕੁਸ਼ਤੀ ਕਹਿ ਲਓ ਬਈ ਸਮਾਪਤ ਹੈ। ਕੁਸ਼ਤੀ ਜਿਹੜੀ ਬਰਾਬਰ ਹੈ ਜੀ, ਕੁਸ਼ਤੀ ਜਿਹੜੀ ਬਰਾਬਰ ਹੈ। ਬੋਲ।